ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਜੀ ਸਾਢੇ ਅੱਠ ਦਾ ਹੋ ਗਿਆ ਤੇ ਆਪਾਂ ਕਰਦੇ ਹਾਂ ਸਾਫ ਸਫਾਈਆਂ ਹੁਣ। ਤੇ ਪੋਚੇ ਵਗੈਰਾ ਲਗਾ ਕੇ ਪਹਿਲਾਂ ਮੈਂ ਪ੍ਰੀਤ ਨੂੰ ਕਿਹਾ, ਮੈਂ ਕਿਹਾ ਪੋਚੇ ਲਾ ਦਈਏ ਆਪਾਂ, ਫਿਰ ਆਪਾਂ ਐਂਡ ਤੇ ਰੋਟੀ ਬਣਾਵਾਂਗੇ। ਤੇ ਦੀਵਾਲੀਆਂ ਜੀ ਐਤਕੀ ਦੋ ਕਹਿ ਰਹੇ ਆ ਨਾ, ਵਿੱਚੇ ਤਾਂ ਕਹਿ ਰਹੇ ਅੱਜ ਦੀਵਾਲੀ ਹੈ, ਵਿੱਚੇ ਕੱਲ੍ਹ ਨੂੰ ਕਹਿ ਰਹੇ ਆ। ਤੇ ਚਲੋ ਆਪਾਂ ਅੱਜ ਵੀ ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਦੇ ਦਿੰਦੇ ਆ ਹਨਾ। ਤੇ ਕੱਲ੍ਹ ਨੂੰ ਵੀ ਦੀਵਾਲੀ ਹੈ ਤੇ ਕੱਲ੍ਹ ਨੂੰ ਵੀ ਆਪਾਂ ਵਧਾਈਆਂ ਦੇ ਦਾਂਗੇ ਤੇ ਅੱਜ ਵੀ ਦੀਵਾਲੀ ਦੀਆਂ ਵਧਾਈਆਂ ਦੇ ਦਾਂਗੇ। ਤੇ ਆਪਾਂ ਕਰਦੇ ਹਾਂ ਜੀ ਸਾਫ਼ ਸਫਾਈ, ਹੁਣ ਕਰਦੇ ਹਾਂ ਸਟਾਰਟ, ਕਿਉਂਕਿ ਕੁਛ ਤਾਂ ਵਿਹੜਾ ਧੋਣ ਵਾਲਾ ਪਿਆ, ਕੁਛ ਕਮਰਿਆਂ 'ਚ ਪੋਚੇ ਕੱਢ ਕੇ ਜਮਾ A to Z ਕੰਮ ਸਾਫ਼ ਸਫਾਈ ਦਾ ਨਿਬੇੜ ਕੇ ਫਿਰ ਐਂਡ ਤੇ ਰੋਟੀ ਖਾਵਾਂਗੇ। ਤੇ ਆਪਾਂ ਜੀ ਕੱਲ੍ਹ ਮਹਿੰਦੀ ਲਾਈ ਸੀਗੀ ਤੇ ਮੇਰੇ ਪ੍ਰੀਤ ਨੇ ਮਹਿੰਦੀ ਲਾਈ ਹੈ, ਦੇਖ ਨਹੀਂ ਰਹੀ, ਕਰਵਾ ਚੌਥ ਵਾਲੀ, ਇੱਥੇ ਲਿਖਿਆ ਕਰਵਾ ਚੌਥ ਤੇ ਬਹੁਤ ਸੋਹਣੀ। ਉਹ ਦੇਖੋ ਤਾਂ ਕੋਠੇ ਤੇ ਤੜਕੀ ਚੜ੍ਹ ਗਈ ਤੇ ਮਹਿੰਦੀ ਬਹੁਤ ਸੋਹਣੀ ਲੱਗੀ। ਇੱਧਰਲੇ ਹੱਥ ਤੇ ਵੀ ਉਵੇਂ ਲਾਈ ਹੈ ਕਰਵਾ ਚੌਥ ਵਾਲੀ। ਤੇ ਆਇਆ ਪੁੱਤ ਥੱਲੇ। ਤੇ ਚਲੋ ਜੀ ਆਪਾਂ ਕਰ ਲਈ ਸਾਫ ਸਫਾਈ। ਕੱਪੜੇ ਤਾਂ ਵੈਸੇ ਮੈਂ ਧੋ ਤੇ ਸਾਰੇ, ਫਤਿਹ ਕਰਤਾ ਕੰਮ, ਕੱਪੜਿਆਂ ਵਾਲਾ ਤਾਂ ਜਮਾ ਨਿਬੜਿਆ ਵੇ, ਸੁਕਾ ਤੇ ਜਮਾ ਤਾਰ ਤੇ ਪਾਤੇ। ਤੇ ਹੁਣ ਬਸ ਸਾਡੀ ਰਹਿ ਗਈ ਸਾਫ ਸਫਾਈ ਕਰਨ ਵਾਲੀ, ਉਹ ਮੈਂ ਫਟਾਫਟ ਲੱਗਦੀ ਹਾਂ ਪੋਚੇ ਲਾਉਣ ਤੇ ਨਾਲ ਦੀ ਨਾਲ ਤੁਹਾਡੇ ਨਾਲ ਚਲੋ ਵੀਡੀਓ ਸ਼ੇਅਰ ਕਰ ਦਾਂਗੇ ਆਪਾਂ ਤੇ ਫਿਰ ਅਸੀਂ ਐਂਡ ਤੇ ਬਣਾਵਾਂਗੇ ਰੋਟੀ। ਤੇ ਚਲੋ ਜੀ ਕਰ ਲਈਏ ਕੰਮ ਆਪਾਂ, ਧੁੱਪ ਚੜ੍ਹਦੀ ਹੈ ਹਨਾ। ਲਓ ਜੀ ਆਪਾਂ ਲਾ ਕੇ ਪੋਚੇ ਲਾਉਣ। ਇਹਦੇ 'ਚ ਕੀ ਹੈ ਜਸ਼ਨ?
ਇਹਦੇ ਚ ਬਾਲ ਪਏ ਆ ਤੇ ਗੁੱਟ ਬਟਨਸ।
ਆਪਾਂ ਲਾ ਕੇ ਜੀ ਪੋਚੇ ਲਾਉਣ। ਕੈਮਰਾਮੈਨ ਆਪਣਾ ਜਸ਼ਨ ਹੈ। ਕੋਠੇ ਤੇ ਵੀ ਤੜਕੇ ਲਾਇਆ ਹੈ ਗੇੜਾ, ਪਤਾ ਨਹੀਂ ਕੀ ਇਹ ਕੀ ਲੈਣ ਗਿਆ ਸੀ ਕੋਠੇ ਤੇ ਤੂੰ?
ਉਹੀ ਬਸ ਕੁਛ ਨਹੀਂ। ਤੇ ਮੰਮੀ ਕੋਠੇ ਤੇ ਆਪਣੇ ਦੀਏ ਪਏ ਸੀ,
ਪੁਰਾਣੇ ਪਏ ਹੋਣਗੇ ਪਹਿਲਾਂ। ਪੱਖੇ ਨਾਲ ਨਾ ਕਾਗਜ਼ ਥੱਲੇ ਵੜਦੇ ਆ ਨਾ ਬੈੱਡ ਦੇ।
ਹੂੰ।
ਚਲੋ ਮੈਂ ਕਿਹਾ ਪੋਚੇ ਵਾਲਾ ਕੰਮ ਨਿਬੇੜ ਕੇ ਨਾ ਫੇਰ ਐਂਡ ਤੇ ਰੋਟੀ ਬਣਾਵਾਂਗੇ। ਕੱਪੜਿਆਂ ਵਾਲਾ ਕੰਮ ਸਾਡਾ ਜਮਾ ਨਿਬੜਿਆ ਹੋਇਆ, ਧੋ ਧੋ ਤਲ ਕੇ ਵੀ ਧੋ ਤੇ ਮੈਂ ਤਾਰ ਤੇ ਪਾ ਦਿੱਤੀ।
ਤੇ ਅੱਜ ਹੈਗੀ ਹੈ ਦੀਵਾਲੀ।
ਅੱਜ ਵੀ ਦੀਵਾਲੀ ਹੈ, ਕੱਲ ਨੂੰ ਵੀ ਕਹਿੰਦੇ ਦੀਵਾਲੀ ਹੈ, ਦੋ ਦੀਵਾਲੀ।
ਅੱਜ ਕੱਚੀ ਹੈ, ਕੱਲ ਨੂੰ ਪੱਕੀ ਹੈ।
ਅੱਛਾ।
ਅੱਜ ਦੇ ਦਿਨ
ਪ੍ਰੀਤ ਆਪਣੀ ਕਰੀ ਜਾਂਦੀ ਸ਼ੀਸ਼ੇ ਸਾਫ਼।
ਅੱਜ ਦੇ ਦਿਨ ਪਤਾ ਨਹੀਂ ਰਾਮ ਕਿੱਥੋਂ ਆਏ ਸੀ?
ਅਯੋਧਿਆ ਤੋਂ।
ਹਾਂ, ਅਯੋਧਿਆ ਤੋਂ ਆਏ ਸੀਗੇ।
ਅਯੋਧਿਆ ਆਏ ਸੀਗੇ ਬਨਵਾਸ ਤੋਂ।
ਹਾਂ, ਬਨਵਾਸ ਤੋਂ ਆਏ ਸੀਗੇ ਤੇ ਉਹਦੇ ਵਾਸਤੇ ਅ, ਸਾਰਿਆਂ ਨੇ ਦੀਏ ਜਲਾਏ ਸੀਗੇ।
ਹਾਂ,
ਤੇ ਪਟਾਕੇ।
ਪਟਾਕੇ ਵੀ?
ਨਹੀਂ, ਦੀਏ ਦੀਏ ਕੱਲੇ ਦੀਏ, ਕੱਲੇ ਦੀਏ।
ਪਟਾਕਿਆਂ ਤੇ ਆ ਕੇ ਗੱਲ,
ਦੀ
ਪਟਾਕਿਆਂ ਦੇ ਆ ਕੇ ਕਾਹਤੋਂ ਤੁਹਾਡੀ ਗੱਲ ਰੁਕ ਜਾਂਦੀ ਹੈ, ਮੈਨੂੰ ਐਂ ਦੱਸੋਗੇ ਮਾੜਾ ਜਿਹਾ?
ਦੀਏ ਦੀਏ ਜਲਾਏ ਸੀਗੇ ਉਹਨਾਂ ਦੀ ਸਵਾਗਤ ਕਰਨ ਵਾਸਤੇ।
ਅੱਛਾ ਜੀ।
ਹਾਂਜੀ।
ਬਾਹਰਲਾ ਵਿਹੜਾ ਧੋਣਾ ਸੀ, ਹੁਣ ਧੋ ਦੂੰਗੀ ਮੈਂ ਕੱਢ ਕੱਢ ਬਾਲਟੀਆਂ। ਤੇ ਪ੍ਰੀਤ ਆਪਣੀ ਕਰੀ ਜਾਂਦੀ ਹੈ ਸ਼ੀਸ਼ੇ ਸਾਫ਼, ਅਲਮਾਰੀ ਦਾ ਕਰਦੀ ਹੈ ਪਹਿਲਾਂ। ਦੁੱਧ ਵਾਲਾ ਗਲਾਸ ਉੱਥੇ ਹੀ ਪਿਆ। ਕੰਮ ਸਾਨੂੰ ਕਈ ਅੱਜ ਹਨਾ। ਪ੍ਰੀਤ ਦੇ ਹਜੇ ਸ਼ਰਾਰੇ ਤੇ ਉਹ ਲਾਉਣਾ ਸੀ, ਬਾਜੂ ਲਾਉਣੇ ਆ, ਤੇ ਕਿਉਂਕਿ ਪ੍ਰੀਤ ਨੇ ਕੱਲ ਨੂੰ ਪਾਉਣਾ ਉਹ ਸੂਟ, ਮੈਂ ਕਿਹਾ ਚੱਲ ਲਾ ਲਾਂਗੇ ਆਪਾਂ। ਤੇ ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਪ੍ਰੀਤ ਆਪਣੀ ਕਰੀ ਦੀ ਸ਼ੀਸ਼ੇ ਸਾਫ਼ ਤੇ ਮੈਂ ਲਾਈ ਜਾਂਦੀ ਸੀ ਪੋਚੇ। ਉਧਰ ਤਾਂ ਮੈਂ ਲਾ ਲਈ ਬੈੱਡ ਵਾਲੇ ਕਮਰੇ 'ਚ, ਇੱਧਰ ਰਹਿ ਗਿਆ। ਇੱਥੇ ਵੀ ਮਾਰਦੀ ਪੁੱਤ ਕੱਪੜਾ, ਦੇਖੀ ਆ ਸਮਾਨ ਚੱਕ ਚੱਕ ਕੇ ਗਿੱਲਾ ਮਾਰਦੇ ਸਮਾਰ ਕੇ। ਤੇ ਦਿਖਾਈ ਇਧਰ ਸ਼ੀਸ਼ਾ ਕਿਵੇਂ ਹੋ ਗਿਆ, ਦੇਖੀ ਬਹੁਤ ਸੋਹਣਾ ਹੋ ਗਿਆ ਸ਼ੀਸ਼ਾ, ਸਾਫ਼ ਸਾਫ਼ ਹੋ ਗਿਆ। ਹੁਣ ਬਸ ਆ ਇਹਦੇ ਰੱਖਣੇ ਜੀ ਸਾਫ਼ ਕਰਦੀ, ਕਿਉਂਕਿ ਇੱਥੇ ਵੀ ਰੇਤਾ ਹੋ ਜਾਂਦਾ ਮਾੜੇ ਮਾੜੇ ਨਾਲ। ਤੇ ਲਓ ਜੀ, ਆਪਾਂ ਲੱਗੇ ਪਏ ਆ ਪੋਚਾ ਲਾਉਣਾ। ਪਿਆ ਮੇਰਾ ਪੋਚਾ, ਫਟਾਫਟ ਪੋਚੇ ਕੱਢ ਲਈਏ ਆਪਾਂ। ਇੱਧਰ ਛੋਟੇ ਮੀਆਂ ਵੀ ਲੱਗੇ ਪਏ ਆ ਸਾਫ਼ ਸਫਾਈ ਕਰਨ, ਯੋਗਦਾਨ ਪੂਰਾ ਪਾਈ ਜਾਂਦੇ ਆ ਸਾਫ਼ ਸਫਾਈ 'ਚ। ਲਓ ਜੀ, ਲੱਗਿਆ ਪਿਆ ਮੇਰਾ ਪੁੱਤ ਦਵਾ ਦਵ।
ਕੁਛ ਮੇਜ਼ ਵੀ ਦੇ, ਮੇਜ਼ ਵਗੈਰਾ।
ਲਿਆ ਦਨੀ ਮੇਜ਼। ਪਹਿਲਾਂ ਨਾ ਐਂ ਕਰ, ਥੱਲੇ ਥੱਲੇ ਕਿਰਾ ਉਹ ਸੁੱਕਾ ਕੱਪੜਾ ਮਾਰਦੇ, ਫਿਰ ਨਹੀਂ ਸਾਬਣ ਜੀ ਜੰਮ ਜਾਣੀ ਸ਼ੈਂਪੂ। ਨਾਲ ਦੀ ਨਾਲ ਸਾਫ਼ ਕਰੀ ਚੱਲ।
ਹਾਂ, ਵਧੀਆ ਲੱਗੀ ਸਾਫ਼ ਕਰਕੇ। ਤੇ ਆਪਾਂ ਵੀ ਲੱਗਦੇ ਹਾਂ ਜੀ ਵਿਹੜਾ ਧੋਣ। ਚਲੋ ਮੈਂ ਕਿਹਾ ਹਨਾ ਸ਼ਾਰਟ ਲੈਣੀ ਹੈ, ਸੋਹਣੀ ਲੱਗੀ ਮੈਨੂੰ ਵੀਡੀਓ ਕਰਦੀ ਕੰਮ, ਹਨਾ ਜੱਸੂ? ਤੇ ਉਹਦਾ ਸ਼ੀਸ਼ਾ ਆਪਣਾ ਸ਼ਿੰਗਾਰ ਸ਼ੀਸ਼ਾ ਉਹ ਵੀ ਕਰਨਾ ਸੱਟ ਕੇ ਕਰਤਾ ਪ੍ਰੀਤ ਨੇ।
ਕਿਹੜਾ?
ਉਹ ਆਪਣਾ ਮੇਕਅਪ ਵਾਲਾ।
ਅੰਦਰ ਜਿਹੜਾ?
ਹਾਂ।
ਉਹ ਮੈਂ ਕਰਦਾ।
ਕਰਤਾ।
ਆ ਜਿਹੜਾ ਅੰਦਰ ਪਿਆ? ਅੱਛਾ ਜੀ, ਮੇਕਅਪ ਪਿਆ ਉਹ ਚੰਗੀ ਹਾਂ ਕਿਆ
ਹਾਂ ਹਾਂ ਹਾਂ, ਮੇਕਅਪ ਹੈ, ਯੈਸ ਬੇਬੀ। ਆਏ ਨਾ ਕਿਹਾ ਕਰ, ਆਦੇ ਜਵਾਕਾਂ ਨੂੰ ਇੱਕ ਮਾਂ ਬੇਬੀ ਨਹੀਂ ਕਹਿ ਸਕਦੀ? ਬੇਬੀ ਹੁੰਦੇ ਛੋਟੇ ਹੈ।
ਬੱਚੇ ਬੱਚੇ ਹੁੰਦੇ ਹਾਂ।
ਬੋਲ। ਬੱਚੇ ਵੀ ਬੇਬੀ ਵੀ ਹੁੰਦੇ, ਛੋਟੇ ਹੁੰਦੇ ਜਦੋਂ ਤੁਸੀਂ ਸਾਰੇ ਐ ਨਹੀਂ ਕਹਿੰਦੇ ਹੁੰਦੇ ਛੋਟਾ ਜਿਹਾ ਬੇਬੀ ਭਾਈ ਉਹਨਾਂ ਦੇ ਘਰੇ ਛੋਟਾ ਜਿਹਾ ਬੇਬੀ ਹੈ।
ਬਸ ਬਸ।
ਬਸ ਬਸ, ਚਲੋ ਜੀ ਠੀਕ ਹੈ, ਮੈਂ ਵਿਹੜਾ ਧੋ ਲਾਂ, ਫਿਰ ਰੋਟੀ ਰੋਟੀ ਬਣਾਉਣੀ ਹੈ, ਲੇਟ ਹੋ ਜਾਂਗੇ ਅਸੀਂ ਜੀ। ਆਪਾਂ ਲਾ ਕੇ ਵਿਹੜਾ ਧੋਣ ਤੇ ਜਸ਼ਨ ਆਪਣਾ ਲੱਗਿਆ ਹੀ ਪਿਆ ਇੱਧਰ ਹਜੇ ਬਾਹਰਲੇ ਪਾਸੇ ਹੋ ਗਿਆ, ਸਾਫ਼ ਕਰਨ ਵਾਲਾ ਗੇਟ। ਪਹਿਲਾਂ ਤਾਂ ਬੋਕਰ ਫੜ ਕੇ ਲਿਆਈ ਦੁਕਾਨ ਤੋਂ, ਬੋਕਰ ਫੜ ਕੇ ਫਿਰ ਧੋ ਕੇ ਲੱਗਦੇ ਆ। ਪਾਣੀ ਕੱਢ ਲੈਣੇ ਡੱਗੀ ਚੋਂ, ਧੋ ਲੈਣੇ। ਤੌੜਾ ਨਾ ਇੱਕ ਆਪਾਂ ਧੋ ਕੇ ਭਰ ਲਾਂਗੇ, ਇੱਕ ਤਾਂ ਕੱਲ ਪਰਸੋਂ ਹੀ ਭਰਿਆ ਸੀਗਾ, ਉਹ ਚ ਠੰਡਾ ਪਾਣੀ ਪੀਣ
ਆਹ ਵਾਲਾ ਫਿਰ ਭਰਿਆ ਹੋਊਗਾ ਉਹ।
ਉਰਲਾ ਭਰਿਆ। ਹਾਂ, ਉਹ ਭਰ ਦਾਂਗੇ ਮਾੜਾ ਜਿਹਾ ਮਾਂਜ ਕੇ।
ਹਾਂ, ਦੂਸਰਾ ਨਹੀਂ ਭਰਿਆ, ਉਹ ਹੁਣ ਭਰ ਦਾਂਗੇ ਆਪਾਂ।
ਆਇਆ ਨਾ ਜੇ ਹੁਣ ਦੋਨੇ ਹੁਣ ਭਰ ਲਏ ਫਿਰ ਤੱਤਾ ਪਾਣੀ ਪੀਤਾ ਨਹੀਂ ਜਾਂਦਾ। ਮੈਂ ਪੀ ਲੈਣੀ ਤੌੜੇ ਦਾ ਪਾਣੀ, ਮੈਨੂੰ ਵਧੀਆ ਲੱਗਦਾ। ਹਜੇ ਸਾਡੀ ਨਾ ਪੀੜ੍ਹੀ ਦਾ ਅਸੀਂ ਨਮਾਰ ਲਿਆਉਣਾ, ਸਾਡਾ ਨਾ ਪੀੜ੍ਹੀ ਦਾ ਨਮਾਰ ਟੁੱਟ ਗਿਆ ਤੇ ਮੈਂ ਇਹਨਾਂ ਨੂੰ ਕਰਕੇ ਨਾ ਕੰਮ ਧੰਦਾ ਜਵਾਕਾਂ ਨੂੰ ਲੈ ਕੇ ਜਾਊਂਗੀ ਨਾਲ, ਤੇ ਪੀੜ੍ਹੀ ਦਾ ਲਿਆਵਾਂਗੇ ਨਮਾਰ, ਪੀੜ੍ਹੀ ਭਰ ਜੂਗੀ, ਪੀੜ੍ਹੀ ਭਰ ਕੇ ਤੇ ਵਧੀਆ ਬਣ ਜੂਗੀ। ਇੱਕ ਕੋਈ ਸੋਚ ਵਿਚਾਰ ਕਰਾਂਗੇ ਕੋਈ ਭਾਂਡਾ ਲੈਣ ਦੀ ਵੀ ਕੋਈ ਕੀ ਭਾਂਡਾ ਲੱਭੇ, ਛੋਟਾ ਜਿਹਾ ਭਾਂਡਾ ਲਵਾਂਗੇ, ਬਾਹਲਾ ਵੱਡਾ ਨਹੀਂ ਲਵਾਂਗੇ। ਵੈਸੇ ਡੋਲੂ ਡੁੱਲੂ ਤਾਂ ਬਥੇਰੇ ਆ, ਕੋਈ ਇਹੋ ਜਿਹੀ ਚੀਜ਼ ਲਵਾਂਗੇ ਹਨਾ ਜਿਹੜੇ ਘਰੇ ਵੀ ਜ਼ਰੂਰਤ ਹੋਵੇ, ਵਰਤ ਵੁਰਤਦੇ ਆਪਾਂ। ਤੇ ਹੁਣ ਆਪਾਂ ਉਧਰੋਂ ਸਟਾਰਟ ਕਰਦੇ ਹਾਂ। ਹੋਰ ਲਿਆਵਾਂ ਪਾਣੀ? ਹੁਣ ਬੂਟੇ ਦੀ ਧੋਵਾ ਧਵਾਈ।
ਇਸ ਤਰ੍ਹਾਂ ਬਣਾਤਾ ਗੇਟ ਜਸ਼ਨ ਨੇ ਧੋ ਕੇ, ਬਹੁਤ ਸਾਫ਼ ਹੋ ਗਿਆ। ਲਓ ਜੀ, ਇੱਥੇ ਆਪਾਂ ਭਾਂਡੇ ਮਾਂਜਦੇ ਹੁੰਦੇ ਆ। ਮੈਂ ਇਹਨੂੰ ਆਖਿਆ, ਮੈਂ ਕਿਹਾ ਜਸ਼ਨ ਮੈਨੂੰ ਬੁਰਸ਼ ਮਾਰ ਲੈਂਦੇ ਦੇ ਦੇ, ਨਹੀਂ ਹੱਥ ਚੋਂ ਫੜਦੀ ਰੇ ਕੰਮ। ਤੁਸੀਂ ਕਹੋਗੇ ਕੁੜੀਆਂ ਤੋਂ ਜਵਾਕੜੀਆਂ ਤੋਂ ਕਰਾਈ ਜਾਂਦੀ। ਮੈਂ ਕਿਹਾ ਮੈਂ ਮਾਰਦੀ ਹਾਂ ਬੁਰਸ਼ ਤੇ ਮੈਨੂੰ ਦੇ ਦੇ, ਕਿਉਂਕਿ ਇੱਥੇ ਥੋੜ੍ਹੀ ਜਿਹੀ ਹਰੇਵਾਈ ਹੈ, ਕੁਛ ਜਿੱਦਾਂ ਭਾਂਡੇ ਵਗੈਰਾ ਮਾਂਜਦੇ ਸਾਬਣ ਹੀ ਜੰਮ ਜਾਂਦੀ ਹੈ। ਮੈਂ ਕਿਹਾ ਚੱਲ ਆਪਾਂ ਮਾੜਾ ਮਾੜਾ ਬੁਰਸ਼ ਘਸਾ ਦਿੰਦੇ ਇੱਥੇ। ਸਾਰੇ ਉਹ ਹੋਰ ਹੀ ਜੰਮੀ ਪਈ ਹੈ ਕੁਛ ਤਾਂ ਭਾਂਡਿਆਂ ਦਾ, ਦੁੱਧ ਵਗੈਰਾ ਵਾਲੇ ਭਾਂਡੇ ਹੁੰਦੇ, ਹੋ ਹੀ ਜਾਂਦਾ ਭਾ ਮਾਂਜਣ ਵਾਲਾ ਥਾਂ ਜਾਂ ਭਾਂਡਿਆਂ ਵਾਲਾ। ਤੇ ਬਸ ਹੱਥ 'ਚੋਂ ਫੜ ਲੈਣਾ ਰੇ ਕੰਮ। ਮੈਂ ਕਿਹਾ ਚੱਲ ਮੈਂ ਕਰਦੀ ਹਾਂ ਇਹ। ਹਰੇਵਾਈ ਵੀ ਹੋ ਰਹੀ ਹੈ ਜੀ ਇੱਥੇ। ਮੈਂ ਕਰ ਲੈਣੀ ਪੁੱਤ, ਥੱਕ ਜਾਏਗਾ ਤੂੰ।
ਨਹੀਂ ਥੱਕਦੀ।
ਅਜੇ ਇੰਨੀ ਕੰਮਾਂ ਵਾਲਾ ਹੋਇਆ ਨਹੀਂ ਤੂੰ, ਜਦੋਂ ਕਰਨ ਵਾਲਾ ਹੋਗਾ ਉਦੋਂ ਕਰ ਲਿਆ ਕਰੀ। ਮੈਂ ਕਰ ਦਿੰਨੀ ਹੈਂ,
ਪਾਣੀ ਮਾਰੀ ਇੱਥੇ।
ਮਾਰ ਦੇ। ਆਪਾਂ ਨੂੰ ਪਾਣੀ ਤੇ ਰੱਖ ਰੱਖਿਆ ਜੀ। ਲੈ ਇਹ ਤਾਂ ਦੁਬਾਰੇ ਹੋਰ ਬਾਲਟੀ ਪਾਣੀ ਦੀ ਸਿੱਟਾਂਗੇ ਇੱਥੇ, ਕਿਰਾ ਆਪਾਂ ਲਾ ਦਈਏ ਜਲਬ ਜੀ। ਲਓ ਜੀ, ਚੱਲ ਅਸੀਂ ਕਰ ਲਈਏ ਫਟਾਫਟ। ਮੈਂ ਫੜਾਂ ਇਹ ਤੋਂ ਬੁਰਸ਼। ਲੈ ਮੈਨੂੰ ਦੇ ਜਸ਼ਨੇ। ਜਸ਼ਨ ਹੋਰ ਕੰਮ ਵੀ ਕਰਨੇ ਪੁੱਤ।
ਹੋਰ ਕੰਮ ਕਰ ਲਾਂਗੇ ਤੁਹਾਨੂੰ।
ਨਹੀਂ ਫਿਰ ਇਹ ਤਾਂ ਇੱਥੋਂ ਨਹੀਂ ਹੋਣਾ, ਜ਼ੋਰ ਲੱਗਦਾ, ਹਟ ਜਾ। ਤੇ ਮਹਿੰਦੀ ਦਿਖਾ ਪਹਿਲਾਂ ਤਾਂ। ਸਭ ਤੋਂ ਪਹਿਲਾਂ ਜਸ਼ਨ ਨੇ ਮਹਿੰਦੀ ਲਾਈ ਰਾਤ, ਇਹਨੇ ਵੀ ਮਹਿੰਦੀ ਲਾਈ, ਮੈਂ ਵੀ ਲਾਈ। ਹਾਂ, ਪੂਰੀ ਰੀਸ ਕਰਦੇ ਬਾਹਾਂ ਤੇ ਵੀ ਲਾਈ। ਬਹੁਤ ਰੰਗਲੀ ਹੋ ਗਈ ਮਹਿੰਦੀ, ਕਰਵਾ ਚੌਥ ਵਾਲੀ ਲਾਈ ਆਪਾਂ। ਬਹੁਤ ਜ਼ਿਆਦਾ ਗੂੜ੍ਹੀ ਹੁੰਦੀ ਜਾਂਦੀ ਹੈ ਹੌਲੀ ਹੌਲੀ, ਛਾਪੇ ਨਾਲ ਵੀ ਵਧੀਆ ਲੱਗ ਜਾਂਦੀ ਹੈ ਹਨਾ। ਦੋਨੇ ਹੱਥਾਂ ਤੇ ਲਾਈ ਕਰਵਾ ਚੌਥ। ਇੱਧਰ ਵੀ ਲੈ ਮੈਂ ਕਰਾਂ ਪੁੱਤ। ਲਓ ਜੀ, ਪ੍ਰਯਾਗ ਨੂੰ ਵੀ ਮਸਾਂ ਫੜਿਆ ਬੁਰਸ਼, ਪਰ ਇਹ ਕੰਮ ਮੈਨੂੰ ਐ ਹੁੰਦਾ ਬਸ ਮੈਂ ਕਰਾਂ। ਪ੍ਰੀਤ ਵੀ ਤੁਸੀਂ ਕਹੋਗੇ ਕੰਮ ਕਰ ਨਹੀਂ ਰਹੀ ਹਨਾ, ਪ੍ਰੀਤ ਰੱਖਣੇ ਜੇ ਲੋਟ ਕਰੀ ਜਾਂਦੀ ਹੈ, ਜਿੱਦਾਂ ਪ੍ਰੈਸ ਵਾਲੇ ਮੇਜ਼ ਵਾਲਾ ਕੱਪ ਰੱਖਣਾ ਜਾਂ ਇਹਨਾਂ ਦੇ ਕੋਈ ਕਾਗਜ਼ ਵਗੈਰਾ ਪਏ ਸੀ, ਕਹਿੰਦੀ ਮੰਮੀ ਮੈਂ ਉਹ ਵਿਹਲੇ ਕਰ ਦਿੰਦੀ ਹਾਂ। ਮੈਂ ਕਿਹਾ ਕਰ ਦੇ। ਉਹ ਵੀ ਲੱਗੀ ਪਈ ਹੈ ਕੰਮ ਸਾਡੇ ਨਾਲ ਹੀ। ਥੋੜ੍ਹਾ ਜਿਹਾ ਵੀਡੀਓ 'ਚ ਘੱਟ ਲੈਂਦੇ ਆ ਵੀ ਆਪ ਵੀ ਘੱਟ ਆਉਂਦੀ, ਕੁਛ ਆਪਾਂ ਲੈਂਦੀ ਘੱਟ, ਐਂ ਵੀ ਹੋ ਜਾਂਦਾ ਨਾ।
ਮੰਮੀ,
ਹੂੰ
ਮੇਰੇ ਪੈਰ ਤੇ ਕੀੜੀ ਚੜ ਗਈ।
ਕਿਹੜੀ ਚੜ ਗਈ? ਕੈਮਰਾ ਨਾ ਹਲਾਈ ਪੁੱਤ। ਚਲੋ ਜੀ, ਅਸੀਂ ਸਾਫ਼ ਕਰ ਲਈਏ, ਫਿਰ ਮਿਲਦੇ।
ਸਹੀ ਹੈ, ਖੁੱਲੀ ਦਾ ਕੀ ਹੈ?
ਖੁੱਲੀ ਤਾਂ ਸੋਹਣੀ ਲੱਗਦੀ ਹੈ ਕਿ ਪੀੜੀ ਕਰਨੀ ਹੈ?
ਹੋ ਗਿਆ। ਨਹੀਂ ਨਹੀਂ, ਭੀੜ ਨਾ ਕਰੀ, ਸਹੀ ਹੈ, ਸਾਰਾ ਖੁੱਲ੍ਹਾ ਡੁੱਲਾ ਵਧੀਆ।
ਲਓ ਜੀ, ਆਪਾਂ ਲਾ ਕੇ ਹਟੇ ਪ੍ਰੀਤ ਦੇ ਬਾਹਾਂ ਸ਼ਰਾਰੇ ਸੂਟ ਦੇ, ਤੇ ਉਹਨਾਂ ਨੇ ਨਾਲ ਬਾਹਾਂ ਦਿੱਤੀਆਂ ਸੀ, ਵੈਸੇ ਹੀ ਦੇ ਦਿੱਤੀਆਂ ਸੀ ਨਾਰਮਲ। ਕਹਿੰਦੇ ਵੀ ਲਵਾ ਦਿੰਨੇ ਆ, ਤੇ ਉਹ ਮੌਕੇ ਦਾ ਕੋਈ ਟੇਲਰ ਵਿਹਲਾ ਹੀ ਨਹੀਂ ਸੀ। ਤੇ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਬਾਈ ਤੁਸੀਂ, ਮੈਂ ਕਿਹਾ ਆਪਦਾ ਕੁਛ ਪੈਸੇ ਘੱਟ ਕਰ ਲਓ ਹਨਾ। ਤੇ ਉਹਨਾਂ ਨੇ ਪੰਜਾਹ ਰੁਪਏ ਛੱਡਤੇ ਸੀਗੇ ਆਪਾਂ ਨੂੰ। ਕਹਿੰਦੇ ਵੀ ਚੱਲ ਬਾਜੂ ਨਹੀਂ ਲਵਾਈ ਗਈ ਸਾਡੇ ਤੋਂ, ਵੀ ਪੰਜਾਹ ਰੁਪਏ ਛੱਡ ਦਿੰਦੇ ਤੁਹਾਨੂੰ। ਤੇ ਉਹੀ ਪੰਜਾਹ ਰੁਪਏ ਬਚਾ ਲਏ ਆਪਾਂ ਤੇ ਘਰੇ ਉਹ ਕਰ ਲਏ, ਬਾਜੂ ਲਾਤੇ। ਮੈਂ ਮੈਂ ਕਿਹਾ ਪ੍ਰੀਤ ਲਾ ਦਿੰਦੀ ਆ ਮੈਂ। ਤੇ ਹੁਣ ਆਪਾਂ ਲੈ ਪੁੱਤ ਕੜਾਹੀ ਬਣਾ ਕਰਦੇ ਆਂਗੇ ਬਾਬੇ ਦੀ, ਜੰਨ ਵਾਲੇ ਦੀ ਕੜਾਹੀ ਕਰਕੇ, ਤੇ ਪਹਿਲਾਂ ਮੈਂ ਨਹਾ ਕੇ ਆਉਣੀ ਹੈ, ਫਿਰ ਕੜਾਹੀ ਬਣਾਵਾਂਗੇ। ਕੜਾਹੀ ਬਣਾ ਕੇ ਫਿਰ ਮੱਥਾ ਟੇਕ ਕੇ ਆਵਾਂਗੇ। ਫਿਰ ਮੈਂ ਮਸ਼ੀਨ ਸਾਂਭਦੀ।
ਓਹੋ ਹੋ ਹੋ।
ਕੀ ਹੋ ਗਿਆ?
ਵਾਲ ਵੀ ਵੱਟੇ ਜਾਂਦੇ ਨਾਲ।
ਮਹਿੰਦੀਆਂ ਲਾਉਣ ਨੂੰ ਕੀ ਹੈ, ਹੱਥ ਜਾ ਹੁਣ।
ਪਰ ਇਹਦੇ ਇੱਕ ਹੱਥ ਤੇ ਰਹਿ ਗਈ ਸੀ। ਮੈਂ ਪੱਟਾਂ।
ਲਓ ਜੀ, ਹੁਣ ਆਪਾਂ ਬਣਾ ਲਈਏ ਕੜਾਹੀ, ਤਿਆਰ ਕਰ ਲਈਏ, ਫਿਰ ਮਿਲਦੇ ਹਾਂ।
ਦੇਖੋ ਜੀ,
ਰੌਣਕ ਬਹੁਤ।
ਰੌਣਕ ਬਹੁਤ ਹੈ। ਅੱਜ ਨਹੀਂ ਖਾਂਦੇ, ਕੱਢਦੇ ਤਾਂ ਹੈ। ਦੇਖੋ ਕਿੰਨੀ ਜ਼ਿਆਦਾ ਚਹਿਲ ਪਹਿਲ ਹੈ। ਲਓ ਜੀ, ਹੋਰ
ਹੋਰ ਬਣਾਵਾਂਗੇ। ਲਓ ਜੀ, ਆਪਾਂ ਲੈਣੇ ਬਾਟੇ। ਹੋਰ ਕੀ ਦੇਖੀਏ?
ਹੋਰ ਦੇਖ ਲੈ,
ਛੱਡਾਂਗੇ ਤੇਰਾ ਸੈੱਟ ਤਾਂ ਕਰਾਂਗੇ, ਹੋਰ ਦੇਖ ਲਵਾਂਗੇ।
ਹੋਰ ਦਿਖਾ ਸਮਾਨ।
ਇੱਕ ਉਹ ਦੇ ਦਿਓ ਸਾਨੂੰ ਆਟਾ ਛਾਣਨ ਛਾਣਨ।
ਆਟਾ ਛਾਨਣ ਵਾਲੀ ਛਾਨਣੀ। ਲਓ ਜੀ।
ਅੱਜ ਮਨਪ੍ਰੀਤ ਭੈਣ ਦਾ ਫੋਨ ਆਇਆ ਹੈ, ਬਾਹਲਾ ਹਾਸੇ।
ਹੂੰ
ਮੈਂ ਕਹਿੰਦਾ ਨਾ, ਮੈਂ ਕਿਹਾ ਬੱਠਲ ਘੋਕਣੀ। ਕਹਿੰਦੀ ਅਸੀਂ ਬਾਹਲਾ ਹੱਸੇ ਸਾਰੇ ਫੈਮਿਲੀ। ਕਹਿੰਦੀ ਤੇਰਾ ਬਾਈ ਵੀ ਹੱਸਿਆ। ਕਹਿੰਦੀ ਬੱਠਲ ਘੋਕਣੀ ਕਿਹੜੀ ਹੁੰਦੀ? ਚੱਕਰੀ ਤਾਂ ਹੁੰਦੀ ਹੈ, ਬੱਠਲ ਘੋਕਣੀ।
ਚੱਕਰੀ। ਹੂੰ ਲਓ ਜੀ, ਸ਼ਾਪਿੰਗਾਂ ਹੋ ਰਹੀਆਂ ਪੂਰੀਆਂ।
ਹਾਂ, ਵਧੀਆ ਲੱਗਦਾ। ਠੀਕ ਹੈ ਬਾਈ, ਦੋ ਵੀ ਹੈ।
ਇਹਨੂੰ ਆ ਗਿਆ ਦੀਵਾਲੀ ਤੇ ਆਫਰ ਹੈ।
ਆ ਲੈ ਲੈਣੇ, ਵਧੀਆ ਮੰਮੀ ਹੈ ਨਾ।
ਇਹਦਾ ਜੱਗ ਦਿਖਾਇਓ।
ਇਹਨਾਂ ਦੇ ਪੈਸੇ ਲਾਏ ਉਹ ਤੇ ਲੈਸ ਕਰ ਦਿਓ ਬਾਟੀਆਂ ਦੀ।
ਇਹ ਨਾ ਪਾ ਯਾਰ, ਪਰਲੀ ਦੁਕਾਨ ਤੇ ਲੈ ਕੇ ਜਾ ਬਾਈ।
ਲਓ ਜੀ, ਆਪਾਂ ਦੇਖ ਰਹੇ ਹਾਂ ਕੌਲੇ ਘਰ ਵਾਸਤੇ।
ਹੋਰ ਸਹੀ ਹੈ।
ਆਹ ਤਾਂ ਠੀਕ ਹੈ। ਹੂੰ।
ਕਾਹਦੇ ਵਾਸਤੇ ਲੈਣੇ? ਲੱਸੀ ਵਾਸਤੇ?
ਚਾਰ ਸੌ ਰੁਪਇਆ ਹੋਇਆ ਜੀ।
ਕਿੰਨੇ?
ਚਾਰ ਸੌ ਜੀ।
ਅੱਛਾ।
ਹੈਗਾ ਜੀ ਲਿਫਾਫਾ ਜੀ।
ਨਹੀਂ ਹੈ ਨਹੀਂ।
ਲਓ ਜੀ, ਭੈਣ ਲੈ ਰਹੀ ਹੈ ਕਲੌਕ।
ਆ ਵੀ ਸੋਹਣਾ ਬਾਈ ਹਨਾ।
ਹਾਂ, ਸਿੰਪਲ ਜਿਹਾ ਵਧੀਆ, ਨਾਲੇ ਵਧੀਆ ਸੋਹਣਾ ਬਹੁਤ ਲੱਗਦਾ, ਜਿਵੇਂ ਲੱਕੜ ਜੀ ਦੇ ਵਿੱਚ ਲੱਗਿਆ ਲੱਗਦਾ ਹਨਾ।
ਹੂੰ ਲੱਕੜ ਲੱਗੀ ਵੀਰੇ ਆ ਸਾਈਡ ਤੇ।
ਨਹੀਂ, ਲੱਕੜ ਹੈ ਨਹੀਂ।
ਉਹ ਲੱਗਦਾ ਵੈਸੇ।
ਆ ਤਾਂ ਉਹਦੇ ਨਾਲ ਦਾ ਹੀ ਹੋ ਗਿਆ ਨਾ।
ਲੁੱਕ ਜੀ ਹੈਗੀ ਹੈ ਇਹਦੀ ਲੱਕੜ ਵਾਲੀ।
ਹੂੰ ਆ ਉਹਦੇ ਨਾਲ ਦਾ ਹੀ ਇਹਦਾ ਤਾਂ ਰੰਗ ਜਿਹਾ ਲਿਆ ਪਿਆ ਇਹੀ ਤਾਂ।
ਹੂੰ।
ਹਾਂ, ਗੋਲਡਨ ਕਲਰ ਵਧੀਆ ਨੀ।
ਹਾਂ, ਆਹ ਲੈ ਲਾ ਉਰਲਾ ਫਿਰ।
ਕਿਹੜਾ ਲਈਏ ਇਹਨਾਂ? ਆ ਲੈ ਲਾ।
ਹਾਂ,
ਆ ਵੀ ਸੋਹਣਾ ਸੀ ਨਾ ਹੁੰਦਾ।
ਸੋਹਣਾ ਹਾਂ ਵੀ ਬਹੁਤ ਸੋਹਣਾ ਲੱਗਦਾ।
ਛੱਡ ਦੇ, ਆ ਨਹੀਂ ਦੇ।
ਵਧੀਆ ਹਾਂ।
ਸੈੱਲ ਤਾਂ ਹੈ ਨਹੀਂ ਇਹਦੇ ਚ ਮੁੱਕੀ।
हाँ, ਸਿੰਪਲ।
ਇਹ ਕਿੰਨੇ ਦਾ?
ਦੋ ਸੌ ਨੱਬੇ।
ਅੱਛਾ, ਗਾਰੰਟੀ ਇਹਦੀ ਵੀ ਉਨੀ ਹੈ?
ਸਾਲ ਦੀ ਹੈ।
ਇਹਦੇ ਚ ਦੋ ਸੌ ਵਾਲੇ ਚ ਹੋਰ ਕਿਹੜੇ ਕਿਹੜੇ ਰੰਗ ਰੰਗ ਵਧੀਆ ਹੈ?
ਡਿਜ਼ਾਈਨ ਸੂਟ ਲੈਣੀ, ਸੂਟ ਲੈਣੀ।
ਸੂਟ ਤਾਂ ਕਾਹਨੂੰ ਲੈਣੀ ਹੈ, ਰੰਗ ਵੀ ਹੁੰਦੇ ਆ ਕੋਈ ਇਹਦੇ।
ਢਾਈ ਸੌ।
ਢਾਈ ਸੌ। ਆਹ ਵੀ ਠੀਕ ਹੈ ਨਾ ਮੰਮੀ?
ਹੂੰ।
ਇਹਨਾਂ ਚ ਦੇਖ ਕਿਹੜਾ ਲੱਗ।
ਇਹਨਾਂ ਦੋਨਾਂ ਚ ਦੇਖ ਲੈ ਕੋਈ ਮਰਜ਼ੀ ਹੈ ਚੋਂ ਤੇ ਇਹ ਚੋਂ।
ਹੂੰ
ਹੂੰ, ਆਹ ਲੈ ਲੈ ਢਾਈ ਸੌ ਵਾਲਾ।
ਆਹ ਵੀ ਠੀਕ ਹੈ।
ਤਿੰਨ ਸੌ ਪੰਜਾਹ।
ਇਹ ਤਾਂ ਨਹੀਂ।
ਆ ਲੈ ਲੈ, ਨਾਲੇ ਵਧੀਆ ਛੋਟਾ
ਹਾਂ, ਲੈ ਲਾ ਛੋਟ ਛੋਟਾ ਲੈ ਲਾ। ਹਾਂ
ਅੱਖਰ ਦੇ ਲਿਆ ਇਹਨਾਂ ਦੂਰ।
ਹਾਂ, ਦਿਖ ਜਾ ਕਰਨਗੇ, ਸੂਈਆਂ ਤੋਂ ਹੀ ਪਤਾ ਲੱਗ ਜਾਂਦਾ ਕਿੱਥੇ ਕਿੱਥੇ।
ਹੂੰ ਮੈਨੂੰ ਤਾਂ ਆਹ ਲੱਗਦਾ ਵਧੀਆ।
ਉਹ ਤੂੰ ਦੇਖ ਲਾ ਹੁਣ। ਫਿਰ ਹਾਂ ਲੈ ਲਾ ਜਿਹੜਾ ਵਧੀਆ ਲੱਗ।
ਆਹ ਦੇ
ਸਹੀ ਸੇ ਜਾਇਜ਼ ਜਾਇਜ਼ ਰੇਟ ਲਾ ਲਓ ਵੀਰੇ।
ਪਸੰਦ ਤਾਂ ਕਰ ਲਓ।
ਪਸੰਦ ਕਰ ਲੈ, ਬੜਾ ਟਾਈਮ ਹੋ ਗਿਆ।
ਬਸ ਇਹ ਕਰ ਲਿਆ ਪਸੰਦ।
ਲਓ ਜੀ, ਆਪਾਂ ਆ ਗਏ ਸੀ ਘਰੇ ਤੇ ਮੱਥਾ ਆਪਾਂ ਟੇਕ ਆਏ ਸੀ ਹਨਾ, ਤੇ ਆਪਾਂ ਥੋੜ੍ਹਾ ਜਿਹਾ ਖਰੀਦਦਾਰੀ ਕਰੀਏ ਦੀਵਾਲੀ ਤੇ। ਤੇ ਖਰੀਦਦਾਰੀ ਆਪਾਂ ਆਹ ਕਰੀਏ ਜੀ, ਆਪਾਂ ਆਹ ਲਿਆਂਦੀ ਹੈ, ਇਹ ਲਿਆਂਦਾ ਆਪਾਂ ਟਾਈਮ ਪੀਸ।
ਕਿੰਨੇ ਵੱਜ ਗਏ?
ਤੇ ਟਾਈਮ ਇਹਦੇ ਤੇ ਹੁੰਦਾ ਵੈਸੇ ਤਾਂ ਨਹੀਂ ਸੈੱਟ ਕਰਿਆ ਸੀਗਾ, ਪੰਜ ਵੱਜਣ ਵਾਲੇ ਆ। ਤੇ ਸਾਲ ਦੀ ਗਾਰੰਟੀ ਇਹਦੀ ਹਨਾ। ਤੇ ਆਪਾਂ ਇਹ ਲਿਆਂਦਾ ਸਾਢੇ ਚਾਰ ਸੌ ਦਾ, ਤੇ ਹੈ ਨਹੀਂ ਸੀ ਹਨਾ, ਆਪਣੇ ਸਾਹਮਣੇ ਦੀਵਾਰ ਤੇ ਲਾ ਦਾਂਗੇ, ਬਹੁਤ ਸੋਹਣਾ ਲੱਗੂਗਾ, ਕਿਉਂਕਿ ਤੁਰਦਾ ਫਿਰਦਾ ਬੰਦਾ ਟਾਈਮ ਦੇਖ ਲੈਂਦਾ ਹੈਗਾ। ਤੇ ਸਾਢੇ ਚਾਰ ਸੌ ਦਾ ਵੈਸੇ ਵੀ ਕਹਿੰਦੇ ਹੈ ਹੀ ਨਹੀਂ ਸੀ ਘਰੇ, ਸੋਹਣਾ ਲੱਗਦਾ ਹਨਾ। ਬਾਕੀ ਇਹ ਤਾਂ ਹੋਵੇ ਟਾਈਮ ਪੀਸ, ਐਂ ਛੋਟੀਆਂ ਛੋਟੀਆਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਰਕੇ ਚੀਜ਼ਾਂ ਬਣ ਜਾਂਦੀਆਂ ਘਰੇ ਕਿ ਨਹੀਂ। ਤੇ ਆਪਾਂ ਇੱਕ ਲਿਆਂਦੀ ਹੈ ਜੀ ਆਟਾ ਛਾਨਣੀ, ਮੇਰੀ ਜਮਾ ਟੁੱਟੀ ਪਈ ਆ, ਰਬੜ ਦੀ ਸੀਗੀ, ਜਮਾ ਲੀਰੋ ਲੀਰ ਹੋਈ ਪਈ ਆ ਵਿਚਾਰੀ ਉਹ। ਤੇ ਆਪਾਂ ਲਿਆਂਦੀ ਸਟੀਲ ਦੀ ਐਤਕੀ ਛਾਨਣੀ, ਤੇ ਇਹ ਪਤਾ ਸੌ ਰੁਪਏ ਦੀ ਛਾਨਣੀ ਦਿੱਤੀ ਹੈ, ਸੌ ਦੀ।
ਤੇ ਫਿਰ ਆਪਾਂ ਇਹ ਤੋਂ ਬਾਅਦ ਲਿਆਂਦੀ ਜੀ ਕੜਛੀ, ਕਿਉਂਕਿ ਜਿਹੜੀ ਆਪਣੇ ਕੋਲੇ ਕੜਛੀ ਹੈ ਨਾ ਉਹ ਘਸ ਗਈ
ਇਹ ਅਲਗ ਨਹੀਂ, ਇਹ ਅਲਗੋ।
ਤੇ ਵੱਡੀ ਲਿਆਂਦੀ ਜਾਣ ਕੇ।
ਥੋੜੀ ਵੱਡੀ ਆ।
ਉਹ ਕੜਛੀ ਸੀ ਜਿਹੜੀ ਆਪਣੇ ਕੋਲੇ ਘਰੇ, ਉਹ ਤਾਂ ਕੀ ਘਸ, ਤੇ ਜਦੋਂ ਮੈਂ ਵੈਸੇ ਸਬਜ਼ੀ ਵਗੈਰਾ ਬਣਾਉਂਦੀ ਸੀ ਨਾ ਕੁੱਕਰ 'ਚ ਤੇ ਸੇਕ ਲਾਦਾ ਸੀ, ਹੱਥ ਮੱਚਦੇ ਸੀ।
ਮੰਮੀ, ਆਪਾਂ ਕੱਪੜੇ ਦਿਖਾਦਾ ਸੀ ਜਿਹੜੇ ਦੀਵਾਲੀ ਤੇ ਲਿਆਂਦੇ ਸੀ।
ਹਾਂ, ਦਿਖਾ ਸੀ। ਤੇ ਇਹ ਹੁਣ ਆਪਾਂ ਲਿਆਂਦੀ ਆ ਨਾ, ਬਹੁਤ ਸੋਹਣੀ ਹੈ ਕੜਛੀ। ਤੇ ਇੱਕ ਵਾਰੀ ਭਰ ਕੇ ਕੜਛੀ ਬਸ ਬਾਟੀ ਭਰ ਜਿਆ ਕਰਨੀ, ਸਬਜ਼ੀ ਖੁੱਲੀ ਡੁੱਲੀ ਪੈਣੀ ਇਹਦੇ ਨਾਲ। ਤੇ ਜਿਹੜੀ ਆਪਣੇ ਕੋਲੇ ਪੁਰਾਣੀ ਸੀਗੀ, ਚਲੋ ਉਹ ਆਪਾਂ ਖੀਰ ਸੇਵੀਆਂ ਵਾਸਤੇ ਰੱਖ ਲਾਂਗੇ, ਇਹ ਆਪਾਂ ਸਬਜ਼ੀ ਨੂੰ ਲਾ ਲਾਂਗੇ ਕੜਛੀ। ਤੇ ਇੱਕ ਆਪਾਂ ਲਿਆਂਦੀਆਂ ਜੀ ਚਾਰ ਬਾਟੀਆਂ, ਕਿਉਂਕਿ ਜਿਹੜੀਆਂ ਘਰੇ ਬਾਟੀਆਂ ਸੀ ਨਾ ਛੋਟੀਆਂ ਸੀਗੀਆਂ ਉਹ, ਤੇ ਇਹ ਆਪਾਂ ਚਾਰ ਬਾਟੀਆਂ ਲਿਆਂਦੀਆਂ। ਛੋਟੀਆਂ ਸੀ, ਸਬਜ਼ੀ ਵੀ ਨਹੀਂ ਪੈਂਦੀ ਸੀ, ਖੇਡਾਂ ਹੀ ਆ ਬਾਟੀਆਂ ਆਪਣੇ। ਤੇ ਇਹ ਆਪਣੇ ਚਾਰ ਬਾਟੀਆਂ ਹੋ ਗਈਆਂ, ਮੇਰੀ, ਜਸ਼ਨ ਦੀ, ਪ੍ਰੀਤ ਦੀ, ਗੱਗੀ ਦੀ,
ਹਮ
ਤੇ ਚਾਰ ਬਾਟੀਆਂ ਹੋ ਗਈਆਂ। ਤੇ ਚਾਰ ਬਾਟੀਆਂ ਲਿਆਂਦੀਆਂ ਆਪਾਂ। ਤੇ ਇਹ ਆਪਣੀ ਕੜਛੀ ਹੋ ਗਈ, ਇਹ ਆਪਣੀ ਹੋ ਗਈ ਜੀ
ਅੰਮੀ, ਜੇ ਡੈਡੀ ਆ ਗਿਆ, ਉਹ ਵੀ ਵੀਡੀਓ ਚ ਆਇਆ ਕਰੂਗਾ, ਹੈ ਨਾ?
ਆਇਆ ਕਰੂਗਾ ਹੋਰ ਛਾਨਣੀ। ਤੇ ਟਾਈਮ ਪੀਸ ਬਾਕੀ ਸਾਰੇ ਹੈ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਟਾਈਮ ਪੀਸ ਆਪਾਂ ਤੁਹਾਨੂੰ ਕਿਵੇਂ ਲੱਗਿਆ, ਆਪਣਾ ਕਿਵੇਂ ਲੱਗਿਆ ਟਾਈਮ ਪੀਸ।
ਮੈਨੂੰ ਤਾਂ ਇਹਦੇ ਮੈਨੂੰ ਤਾਂ ਇਹਦੇ ਵਿੱਚ ਵਾਲਾ ਹੀ ਸੋਹਣਾ ਲੱਗੀ ਜਾਂਦਾ, ਜਿਹੜਾ ਡਿਜ਼ਾਈਨ ਨਹੀਂ ਪਾਇਆ ਇਹਦੇ ਵਿੱਚ।
ਹਾਂ, ਤੇ ਬਾਕੀ ਇਹਦੇ ਤੇ ਗਾਰੰਟੀ ਦਿੱਤੀ ਹੋਈ ਹੈ ਇਹਨਾਂ ਨੇ, ਅੱਜ ਦੀ ਤਰੀਕ ਪਾਈ ਹੈ ਵੀ ਜਿਹੜੀ ਤਰੀਕ ਨੂੰ ਆਪਾਂ ਮਤਲਬ ਟਾਈਮ ਪੀਸ ਖਰੀਦਿਆ ਹਨਾ, ਤੇ ਉਹ ਉਹ ਟਾਈਮ ਦੀ ਪਾਤੀ। ਹੁਣ ਸਾਲ ਦੀ ਗਾਰੰਟੀ ਹੈ ਇਹਦੀ, ਜੇ ਕੁਝ ਖਰਾਬ ਹੁੰਦਾ, ਕੁਝ ਵੀ ਹੈ, ਸੈੱਲ ਵਗੈਰਾ ਜਾਂ ਖੜਦਾ ਹੈ ਤਾਂ ਗਾਰੰਟੀ ਹੈ।
ਅੰਮੀ, ਜਿਹੜੀ ਅੰਮੀ ਪੱਚੀ ਤੇ ਉਹ ਛੱਬੀ ਤਰੀਕ ਹੈ ਨੀ, ਰਾਤ ਦੇ ਰਾਤ ਦੇ ਦੋ ਵਜੇ ਇੱਕ ਘੰਟਾ ਪਿੱਛੇ ਆ ਜਾਊਗਾ।
ਹੂੰ ਹਾਂ ਹਾਂ
ਮਤਲਬ ਜਿੰਨੇ ਵੀ ਆਉਣਗੀਆਂ, ਉਹਦੇ ਇੱਕ ਭਾਜਾ ਪਿੱਛੇ ਆ ਜਾਊਗਾ ਆ ਜਾਊਗਾ।
ਠੀਕ। ਤੇ ਇੰਨੀ ਖਰੀਦਦਾਰੀ ਕਰ ਲਈ ਜੀ ਆਪਾਂ।
ਪੱਚੀ ਜਾਂ ਫਿਰ ਛੱਬੀ ਤਰੀਕ ਨੂੰ ਇੱਕ ਘੰਟਾ ਪਿੱਛੇ ਆ ਜਾਊਗਾ।
ਠੀਕ। ਹਾਂ, ਤੇ ਇੰਨੀ ਖਰੀਦਦਾਰੀ ਕਰ ਲਈ ਜੀ ਆਪਾਂ, ਬਾਹਲਾ ਸਮਾਨ ਤਾਂ ਹਜੇ ਕੁਛ ਲਿਆਂਦਾ ਨਹੀਂ। ਤੇ ਹੁਣ ਆਪਾਂ ਇੱਥੇ ਦੇਖਦੇ ਹਾਂ ਨਾ ਸਾਹਮਣੇ ਕੋਈ ਮੇਖ ਵਗੈਰਾ ਹੈਗੀ ਹੈ ਤਾਂ ਆਪਾਂ ਸਾਹਮਣੇ ਇਹ ਲਾਵਾਂਗੇ ਟਾਈਮ ਪੀਸ, ਤੇ ਜੇ ਨਹੀਂ ਮੇਖ ਹੋਈ ਤਾਂ ਆਪਾਂ ਕਿਸੇ ਤੋਂ ਗੜਵਾ ਲਾਂਗੇ ਮੇਖ।
ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ,
ਤੇ ਹੂੰ ਤੇ
ਜਿਹੜੀ ਹੂ ਫੋਟੋ ਹੈ ਨੀ, ਹੂ ਵਾਲੀ ਆਸੀ ਆਸੀ ਆਹ ਵਾਲੀ, ਇਹ ਸਾਡੀ ਬੀਬੀ ਹੈ।
ਹਾਂ, ਤੇ ਬੀਬੀ ਦਾ ਫੋਨ ਆਇਆ ਸੀ ਹਨਾ, ਉਹ ਕਹਿੰਦੀ ਵੀ ਮੈਥੋਂ ਆਇਆ ਨਹੀਂ ਜਾਣਾ, ਵੀ ਇੱਕ ਦੋ ਦਿਨਾਂ ਚ ਲਵਲੀ ਨੇ ਜਾਣਾਗਾ, ਇਸ ਕਰਕੇ ਫਿਰ।
ਪਰਸੋਂ ਜਾਂ ਚੌਥੇ।
ਹਾਂ, ਤੇ ਬੀਬੀ ਐਂ ਕਹਿੰਦੀ ਸੀ, ਕਹਿੰਦੀ ਵੀ ਮੈਂ ਕੁੜੀਆਂ ਨੂੰ ਚੱਲ ਵੀ ਪੈਸੇ ਪਵਾ ਦੂੰਗੀ, ਪਟਾਕੇ ਲੈ ਆਇਓ, ਤੇ ਕਹਿੰਦੀ ਵੀ ਮੈਂ ਤੇਰੇ ਫੋਨ ਪੇ ਤੇ ਪੈਸੇ ਪਵਾ ਦੂੰਗੀ। ਤੇ ਆਪਾਂ ਹੁਣ ਬੀਬੀ ਨਾਲ ਗੱਲ ਕਰਦੇ ਆਂ। ਲਓ ਜੀ, ਆਪਾਂ ਲਾ ਲਈ ਵੱਡੀ ਕੜਛੀ। ਦੇਖੋ ਕੁੱਕਰ ਛੋਟਾ ਤੇ ਕੜਛੀ ਭਾਰੀ ਹੈ, ਕੜਛੀ ਬੜੀ ਡਬਲ ਹੈ, ਇੰਨੀ ਵਾਰ ਰਹਿੰਦੀ ਹੈ, ਹੁਣ ਹੱਥ ਬਿਲਕੁਲ ਵੀ ਨਹੀਂ ਮੱਚਣੇ ਆਪਣੇ। ਤੇ ਦੀਵਾਲੀ ਤੇ ਆਪਾਂ ਹਨਾ ਚਾਰ ਬਾਟੀਆਂ ਕੜਛੀ ਤੇ ਆਟਾ ਛਾਨਣ ਵਾਲੀ ਛਾਨਣੀ ਸਾਡੀ ਜਮਾ ਟੁੱਟੀ ਪਈ ਸੀਗੀ, ਬਸ ਡੰਗ ਲਾਈ ਜਾਂਦੀ ਸੀ ਮੈਂ, ਤੇ ਮੈਨੂੰ ਪਤਾ ਸੀ, ਮੈਂ ਕਿਹਾ ਦੀਵਾਲੀ ਤੇ ਖਰੀਦ ਲਾਂਗੇ। ਤੇ ਆਪਾਂ ਹੁਣ ਬਣਾਉਣੇ ਸ਼ਹਿ ਭਾਜੀ। ਤੇ ਆਪਾਂ ਚੀਰੇ ਜੀ ਦੋ ਟਮਾਟਰ, ਹਰੀਆਂ ਮਿਰਚਾਂ ਕਰਦੇ ਆਂ ਫਰਾਈ। ਜੀਰਾ ਹੈ ਨਹੀਂ ਜੀ, ਖਤਮ ਹੋ ਰਿਹਾ ਆਪਣੇ।
ਜਿਵੇਂ ਕਰਛੀ ਕਿਹੜੀ ਹੈ, ਕਰਛਾ ਹੀ ਹੈ। ਤੇ ਲਓ ਜੀ, ਆਪਾਂ ਪਲਾਥੀ ਮਾਰ ਲੈਣੇ ਹੁਣ। ਵਧੀਆ ਭੈੜਾ ਜਿਹਾ ਤਾਂ ਨਹੀਂ ਲੱਗਦਾ ਐ ਪ੍ਰੀਤ? ਇਹ ਬੰਦੇ ਨੇ ਆਪਣੇ ਨਹੀਂ ਬੋਲਣਾ ਤਾਂ ਹੁੰਦਾ ਨਹੀਂ, ਐਂ ਕਰਦਾ ਹੁੰਦਾ। ਸਤਿ ਸ੍ਰੀ ਅਕਾਲ ਜੀ। ਤੇ ਬਸ ਇੰਨੀ ਖਰੀਦਦਾਰੀ ਕਰ ਲਈ ਹਨਾ ਦੀਵਾਲੀ ਤੇ ਆਪਾਂ, ਤੇ ਬਹੁਤ ਹੈ ਹਨਾ ਜਿੰਨਾ ਕੁ ਮਤਲਬ ਸਮਾਨ ਜਿਹੜਾ ਸਾਨੂੰ ਐਂ ਲੱਗਦਾ ਸੀ ਵੀ ਸੋ ਹੈ ਹੀ ਨਹੀਂ ਜਾਂ ਸਰਦਾ ਨਹੀਂ, ਉਹ ਸਮਾਨ ਲੈ ਲਿਆ। ਤੇ ਪਟਾਕੇ ਇਹਨਾਂ ਨੂੰ ਮੈਂ ਕੱਲ੍ਹ ਨੂੰ ਦਵਾ ਕੇ ਲਿਆਉਂਗੀ ਪ੍ਰੀਤ ਨੂੰ ਤੇ ਜਸ਼ਨ ਨੂੰ, ਤੇ ਮਠਿਆਈ ਵੀ ਅਸੀਂ ਕੱਲ੍ਹ ਨੂੰ ਲਿਆਵਾਂਗੇ। ਅੱਜ ਵੈਸੇ ਸਾਨੂੰ ਇੱਕ ਡੱਬਾ ਕੋਈ ਬਾਈ ਦੇ ਗਿਆ ਸੀਗਾ, ਸਾਡੇ ਸਕਿਆਂ ਦੀ ਆ ਉਹ, ਤੇ ਉਹ ਤੁਰਿਆ ਤੁਰਿਆ। ਮੈਂ ਕਿਹਾ ਬਾਈ ਕਿਵੇਂ? ਮੈਨੂੰ ਕਹਿੰਦਾ ਫੜ ਲਾ ਰਮਨ। ਮੈਂ ਕਿਹਾ ਕੀ ਹੈ ਬਾਈ, ਹੱਥ 'ਚ ਡੱਬਾ ਜਿਹਾ ਫੜਾਉਣ ਲੱਗ ਗਏ ਮੈਨੂੰ। ਮੈਂ ਕਿਹਾ ਬਾਈ ਇਹ 'ਚ ਕੀ ਹੈ? ਵੀ ਆਪਾਂ ਨੂੰ ਜਦੋਂ ਐਂ ਨਹੀਂ ਨਾ ਪਤਾ ਹੁੰਦਾ ਨਾ ਵੀ ਕੀ ਚੀਜ਼ ਹੈ, ਵੀ ਕੀ ਲੈ ਕੇ ਆਏ ਆ। ਤੇ ਫੜ ਲੈ ਕਹਿੰਦੇ, ਇਹ 'ਚ ਕੀ ਕੁਛ ਨਹੀਂ, ਫੜ ਕੇ ਦੇਖ ਤਾਂ ਲੈ ਸਮਾਨ ਕੀ ਹੈ, ਡੱਬਾ ਡੱਬਾ ਹੀ ਹੈ, ਮੈਂ ਫੜਾਈ ਜਾਂਦਾ, ਫੜ ਲਾ ਡੱਬਾ। ਤੇ ਉਹ ਵਿਚਾਰਾ ਨਾ ਕੁਛ ਤਾਂ ਐਂ ਹੀ ਦੇ ਗਿਆ ਡੱਬਾ ਹਨਾ, ਨਾ ਪੁੱਤ ਡਰਾਣਾ ਵੀ ਗੱਗੀ ਹੈ ਨਹੀਂ, ਚੱਲ ਕੁੜੀਆਂ ਜਵਾਕੜੀਆਂ ਨੂੰ।
ਮੰਮੀ, ਤੁਸੀਂ ਕਿੱਥੇ ਗਏ ਸੀਗੇ?
ਮੱਥਾ ਟੇਕ ਕੇ ਆਏ ਸੀ
ਕਿੱਥੇ?
ਉੱਥੇ, ਉਹ ਪਰੇ ਗੁਰਦੁਆਰੇ ਦੁਕਾਨ ਟੱਪ ਕੇ ਜਿੱਥੇ ਪੈਸੇ ਪਵਾ ਕੇ ਆਉਣਾ ਡੈਡੀ।
ਹਾਂ, ਬਣਾ ਕੇ
ਤੇ ਮੁੜ ਕੇ ਆਪਣਾ ਵੀ ਵਿਚਾਰੇ ਨੂੰ ਉਹਨੂੰ ਐਂ ਹੋ ਗਿਆ ਨਾ ਵੀ ਗੱਗੀ ਹੈ ਨਹੀਂ, ਚੱਲ ਜਵਾਕੜੀਆਂ ਕੁਛ ਖਾ ਲੈਣਗੀਆਂ। ਤੇ ਉਹ ਸਾਨੂੰ ਭਾਈ ਅੱਧਾ ਕਿਲੋ ਵਾਲਾ ਡੱਬਾ ਦੇ ਗਿਆ। ਤੇ ਬਸ ਐਂ ਕੋਈ ਕੋਈ ਸੋਚਦਾ ਹਨਾ, ਸਾਰੇ ਨਹੀਂ ਸੋਚਦੇ ਅੱਜ ਦੇ ਟਾਈਮ 'ਚ, ਕੋਈ ਕੋਈ ਬੰਦਾ ਇਹ ਗੱਲ ਸਮਝ ਲੈਂਦਾ ਹਨਾ ਵੀ ਚਲੋ ਵੀ ਪਿਓ ਹੈ ਨਹੀਂ, ਜਵਾਕੜੀਆਂ ਹਨਾ ਛੋਟੀਆਂ ਛੋਟੀਆਂ, ਚੱਲ ਖਾ ਲੈਣਗੀਆਂ ਵਿਚਾਰੀਆਂ। ਤੇ ਸਾਨੂੰ ਵਧੀਆ ਬਹੁਤ ਵਧੀਆ ਬਰਫੀ ਦੇ ਕੇ ਗਿਆ ਨਾ ਉਹ ਅੱਧਾ ਕਿਲੋ ਵਾਲਾ ਡੱਬਾ। ਤੇ ਜਵਾਕ ਆਪਣੇ ਟੇਸਟ ਕਰਕੇ ਦੇਖੀ, ਭਾਰੀ ਹੈ ਥੋੜੀ ਜਿਹੀ, ਕਿਉਂਕਿ ਵਧੀਆ ਇੱਥੇ ਨਾ ਆਪਣੇ ਇੱਕ ਸ਼ਾਪ ਹੈ, ਉੱਥੇ ਵਧੀਆ ਤਰੀਕੇ ਨਾਲ ਤਿਆਰ ਕਰਦੇ ਆ। ਜਸ਼ਨ ਮੈਨੂੰ ਉਹ ਫੜਾਈ ਦੁੱਧ ਵਾਲੀ ਡੋਲਣੀ ਵੀ ਵਧੀਆ ਤਰੀਕੇ ਨਾਲ ਤਿਆਰ ਕਰਦੇ ਦੇਸੀ ਘਿਓ ਨਾਲ ਮਠਿਆਈ। ਇੱਥੋਂ ਫਰਿੱਜ ਚੋਂ ਡੋਲਣੀ ਫੜਾ ਦੇ ਆ ਗੜਬੀ ਸੋਰੀ। ਤੇ ਉਹ ਅੱਧਾ ਕਿਲੋ ਵਾਲਾ ਡੱਬਾ ਹੈ, ਤੇ ਅਸੀਂ ਇੱਕ ਬਰਫੀ ਖਾ ਕੇ ਨਾ ਮੁੜ ਕੇ ਐਂ ਲੱਗਦਾ ਵੀ ਕੁਝ ਵੀ ਨਾ ਖਾ ਕੇ, ਭਾਰੀ ਜੀ ਹੈ।
ਆ ਡੋਲੂ।
ਗੜਬੀ ਗੜਬੀ ਬੜਾ ਛੇਤੀ ਲਿਆ ਪੁੱਤ। ਕਿਹਦੇ ਨਾਲ ਆਇਆ ਪਾਪੇ ਨਾ?
ਹਾਂਜੀ। ਮੈਂ ਚੀਜ਼ ਲਿਆਵਾਂ?
ਲੈ ਰੱਖ ਦੇ ਜਸ਼ਨ, ਇੱਕ ਮਲਾਈ ਵਾਲੀ ਬਾਟੀ ਵੀ ਉਹ ਫੜਾ ਦੇ ਮੈਨੂੰ, ਦੁੱਧ ਨਾ ਡੋਲਦੀ ਲੱਸੀ ਪਾਉਣੀ ਤੇ।
ਚੀਜ਼ ਲਿਆਵਾਂ? ਚੀਜ਼ ਲਿਆਵਾਂ?
ਪਾਪਾ ਨੇ ਦਿੱਤੇ ਪੈਸੇ?
ਨਹੀਂ,
ਹੁਣ ਚੀਜ਼ ਕੀ ਕਰਨੀ ਹੈ ਤੁਸੀਂ?
ਪੰਜ ਰੁਪਿਆਂ ਦੀ ਲੈ ਕੇ ਆਉਣੀ ਆ।
ਚਲੋ ਜੀ ਆਪਾਂ ਵਿੱਚ ਪਾਤਾ ਭੁਜੀਆ।
ਦਿਖਾਈ ਪੈਸੇ ਕਿੱਥੇ ਆ?
ਫੜ ਦੇ ਇੱਕ ਮਿੰਟ, ਮਲਾਈ ਨਾ ਸੁੱਟਦੀ ਥੱਲੇ। ਭੁਜੀਆ ਪਾ ਲਿਆ ਆਪਾਂ, ਤੇ ਹੁਣ ਆਪਾਂ ਥੋੜੀ ਜਿਹੀ ਪਾਵਾਂਗੇ ਮਲਾਈ। ਤੇ ਪਤਾ
ਪਾਪਾ ਨੇ ਦਿੱਤੇ ਆ।
ਕੁਛ ਮਲਾਈ ਪਾ ਲੈਣੇ ਆਪਾਂ।
ਜਿਹੜੇ ਆਂਟੀ ਨੇ ਦਿੱਤੇ ਸੀ ਉਹ ਹੈ
ਅਸੀਂ ਨਾ ਮਲਾਈ ਰਿੜਕਣੀ ਹੈ ਇਹ, ਇਹਦੇ ਨਾਲ ਮਤਲਬ ਮੱਖਣੀ
ਹੈ।
ਜਿਹੜੇ ਪਾਪੇ ਨੇ ਦਿੱਤੇ ਸੀ ਉਹ ਉਹ ਜਿਹੜੇ ਆਂਟੀ ਨੇ ਦਿੱਤੇ ਸੀ ਉਹ ਹੈ।
ਬਣਾਉਣ ਦਾ ਇਰਾਦਾ ਸਾਡਾ ਪੂਰਾ ਬਣਿਆ ਪਿਆ, ਪਰ ਨਾ ਸਾਡੀ ਉਹ ਮਤਲਬ ਪਤਾ ਨਹੀਂ ਕਿੱਧਰ ਗਈ ਰਿੜਕ ਉਹ।
ਲੈ ਮਾਮੀ, ਆਂਟੀ
ਉਹ ਨੂਰ ਦੀ ਮੰਮੀ ਨੇ ਜੱਸੂ ਨੂੰ ਪੰਜ ਵੀ ਦਿੱਤੇ, ਕਹਿੰਦੀ ਕੋਈ ਨਾ ਚੀਜ਼ ਲਿਆ।
ਲੈ ਮਚੀ
ਲੈ ਲਓ ਜੀ, ਸਹਿ ਭਾਜੀ ਆਪਣੀ ਹੁਣ ਬਣ ਕੇ ਹੋ ਜੂਗੀ ਰੈਡੀ। ਤੇ ਆਟਾ ਪ੍ਰੀਤ ਨੇ ਗੁੰਨਤਾ, ਬਾਹਲੀ ਹੋ ਜੂ ਪੁੱਤ, ਫਿਕਲੀ ਹੋ ਜੂ ਫਿਰ ਫਿਰ ਫਿਕਲੀ
ਸਾਰੀ ਪਾ ਦੇ ਮੰਮੀ।
ਤੇ ਪੋਪ ਪੋਪ ਵਾਲੇ ਬਣਾ ਕੇ ਲਿਆ ਪੋਪ ਵਾਲੇ।
ਤੁਸੀਂ ਖਾਂਦੇ ਨਹੀਂ, ਲੂਣ ਮਿਰਚ ਘੱਟ ਗਿਆ ਜਦੋਂ।
ਕਿਉਂ ਲਿਆਉਣੇ ਆ?
ਤੇ ਲਓ ਜੀ, ਬਸ ਹੁਣ ਅਸੀਂ ਲੱਗਦੇ ਹਾਂ ਰੋਟੀ। ਤੇ ਬਸ ਇੰਨੀ ਕੁ ਕੀਤੀ ਜੀ ਦੀਵਾਲੀ ਤੇ ਖਰੀਦਦਾਰੀ ਆਪਾਂ ਹਨਾ। ਚਲੋ ਵੀ ਜਿੰਨੇ ਵੀ ਜੋਗੇ ਹੈਗੇ ਆ ਨਾ, ਮੇਰੀ ਗੱਲ ਸੁਣੋ, ਜੇ ਆਪਾਂ ਅੱਡਿਆਂ ਜਾ ਕੇ ਫਾਹਾ ਲੈਂਦੇ ਉਹ ਚੀਜ਼ ਗਲਤ ਹੈ। ਵੀ ਚਲੋ ਥੋੜਾ ਜਿਹਾ ਘਰ ਦਾ ਪਰਿਵਾਰ ਦਾ ਹਨਾ ਸਾਰਾ ਦੇਖਣਾ ਪੈਂਦਾ ਸੈਟਲਮੈਂਟ ਵੀ ਕਿਵੇਂ ਹੈ, ਕਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਕਿਹੜੀ ਬਿਨਾਂ ਸਰ ਜੂਗਾ, ਕਿੱਥੇ ਪੈਸਾ ਲਾਉਣਾ ਹੈ, ਕਿੱਥੇ ਨਹੀਂ ਲਾਉਣਾ। ਕਿਉਂਕਿ ਜਦੋਂ ਹੁਣ ਗੱਗੀ ਜਿੰਨਾ ਚਿਰ ਹੈ ਨਹੀਂ, ਘਰ ਦੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਆਈ ਹੋਈ ਹੈ। ਤੇ ਬੀਬੀ ਆਈ ਨਹੀਂ ਹਨਾ, ਤੁਸੀਂ ਆਖੋਗੇ ਵੀ ਦੀਵਾਲੀ ਤੇ ਆਈ ਨਹੀਂ ਬੀਬੀ, ਤੇ ਬੀਬੀ ਇਸ ਕਰਕੇ ਨਹੀਂ ਆਈ ਕਿਉਂਕਿ ਲਵਲੀ ਨੇ ਤੇਈ ਤਰੀਕ ਨੂੰ ਜਾਣਾ ਬਾਹਰ ਤੇ ਉਹਦੀ ਫਲਾਈਟ ਹੈ ਤੇਈ ਤਰੀਕ ਨੂੰ, ਉਹਨੇ ਮਤਲਬ ਜਾਣਾ ਦਿੱਲੀ। ਤੇ ਮੁੜ ਕੇ ਹਨਾ ਦੋ ਦਿਨ ਹੈ। ਬੀਬੀ ਕਹਿੰਦੀ ਅੱਜ ਆ ਕੇ ਫੇਰ ਫੇਰ ਭੱਜੂਗੀ ਮੈਂ, ਕਹਿੰਦੀ ਵੀ ਐਵੇਂ ਰਾਹਾਂ 'ਚ ਕਿਰਾਇਆ ਲਾਉਣੀ ਹੈ, ਕੋਈ ਨਹੀਂ। ਕਹਿੰਦੀ ਕੁੜੀਆਂ ਨੂੰ ਕਹਿੰਦੀ ਦਵਾ ਦੀ ਜੋ ਚੀਜ਼ ਮੰਗੀ ਇਹਨਾਂ ਨੇ। ਬੀਬੀ ਨੇ ਮੈਨੂੰ ਹਜ਼ਾਰ ਰੁਪਇਆ ਫੋਨ ਪੇ ਕਰਤਾ ਸੀਗਾ ਤੇ ਕਹਿੰਦੀ ਵੀ ਕੁੜੀਆਂ ਨੂੰ ਜੋ ਵੀ ਚੀਜ਼ ਇਹਨਾਂ ਨੇ ਮੰਗੀ ਉਹੀ ਦਵਾ ਦੀ, ਰਵਾਈ ਨਾ। ਮੈਂ ਕਿਹਾ ਐਂ ਤਾਂ ਕੋਈ ਗੱਲ ਨਹੀਂ। ਤੇ ਹੁਣ ਆਪਾਂ ਦੇਖਦੇ ਹਾਂ ਨਾ, ਬਾਈ ਤਰੀਕ ਨੂੰ ਆਪਾਂ ਨੂੰ ਬੁਲਾਈ ਜਾਂਦੇ, ਕਹਿੰਦੇ ਵੀ ਗਿੱਦੜਬਾਹੇ ਆ ਜਿਓ ਤੁਸੀਂ। ਤੇ ਮਤਲਬ ਵੀ ਲਵਲੀ ਦਾ ਫੋਨ ਆਇਆ ਸੀਗਾ, ਮੇਰੇ ਨਾਲ ਵੀ ਗੱਲ ਕਰੀ ਸੀ, ਵੀ ਕਹਿੰਦਾ ਆ ਕੇ ਭਾਬੀ ਮਿਲ ਜਿਓ ਤੁਸੀਂ। ਵੀ ਫੇਰ ਹੁਣ ਦਾ ਗਿਆ, ਕਹਿੰਦਾ ਪਤਾ ਨਹੀਂ ਮੈਂ ਪੰਜ ਸਾਲਾਂ ਨੂੰ ਆਊਂਗਾ ਕਿ ਚਾਰ ਨੂੰ ਆਊਂਗਾ। ਤੇ ਅਸੀਂ ਦੇਖਦੇ ਹਾਂ ਨਾ ਵੀ ਕਿਹਦੀ ਕਿਹਦੀ ਸਲਾਹ ਬਣਦੀ ਹੈ ਬਾਈ ਤਰੀਕ ਨੂੰ ਜਾਣ ਦੀ। ਤੇ ਜੇ ਆਪਾਂ ਗਏ ਹਨਾ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਹਨਾ, ਤੇ ਬਲੌਗ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਕਿਉਂਕਿ ਬਲੌਗ ਆਪਾਂ ਉੱਥੇ ਬਣਾਵਾਂਗੇ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਕਿਉਂਕਿ ਹੁਣ ਅਸੀਂ ਰੋਟੀ ਬਣਾ ਕੇ ਖਾ ਲਈਏ, ਮੁੜ ਕੇ ਭਮੱਕੜ ਨਾ ਆ ਜਾਣ ਲਾਈਟ ਤੇ। ਤੇ ਦੀਵੇ ਪਤਾ ਨਹੀਂ ਲਾਉਂਗੇ, ਕੁਛ ਨਾ ਕੁਛ ਲਾ ਦਿਓ।
ਦੋ ਲਾ ਦਿੰਨੇ ਆ ਬਾਹਰ, ਅੱਜ ਤਾਂ ਕੱਚੀ ਦੀਵਾਲੀ ਹੈ।
ਹਾਂ ਹਾਂ, ਦੋ ਗੇਟ ਚ ਲਾਇਓ ਤੇਲ ਵਾਲੇ, ਤੇ ਦੀਵੇ ਇਹਨਾਂ ਤੋਂ ਲਵਾ ਦਿੰਦੇ ਆਪਾਂ ਜਵਾਕਾਂ ਤੋਂ। ਤੇ ਮੈਂ ਲੱਗ ਜਾਂਦੀ ਫਟਾਫਟ ਰੋਟੀ ਬਣਾ ਕੇ ਖਾ ਲਈਏ ਕਿਉਂਕਿ ਭੁੱਖ ਲੱਗੀ ਪਈ ਹੈ ਬਹੁਤ ਜ਼ਿਆਦਾ। ਤੇ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਜੋ ਵੀ ਆਪਾਂ ਸਮਾਨ ਖਰੀਦਿਆ ਵੀ ਤੁਹਾਨੂੰ ਕਿਵੇਂ ਦਾ ਲੱਗਿਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਕੱਲ੍ਹ ਵਾਲੀ ਵੀਡੀਓ ਦੇ ਜਿਹੜੇ ਕਮੈਂਟ ਆ ਹਨਾ, ਸਾਰੇ ਮੇਰੇ ਰਿਪਲਾਈ ਕਰਨ ਵਾਲੇ ਪਏ ਆ, ਕਿਉਂਕਿ ਟਾਈਮ ਹੈ ਨਹੀਂ ਸੀ, ਸਵੇਰ ਦੇ ਸਾਫ਼ ਸਫਾਈਆਂ ਤੇ ਲੱਗੇ ਪਏ ਆ। ਤੇ ਹਜੇ ਕੱਲ੍ਹ ਦਾ ਦਿਨ ਵੀ ਬਿਜੀ ਚੱਲੂਗਾ ਹਨਾ, ਉਹ ਤਾਂ ਵੈਸੇ ਤਾਂ ਸਾਰੀਆਂ ਭੈਣਾਂ ਹੀ ਬਿਜੀ ਹੈ।
ਦੀਵਾਲੀ ਦਾ ਕਰਕੇ। ਤੇ ਕੋਈ ਨਹੀਂ, ਮੈਂ ਸ਼ਾਮ ਨੂੰ ਰਿਪਲਾਈ ਕਰ ਦੂੰਗੀ ਕਮੈਂਟਾਂ ਦੇ, ਹਨਾ। ਤੇ ਪਲੀਜ਼ ਰਿਕੁਐਸਟ ਹੱਥ ਬੰਨ੍ਹ ਕੇ ਨਾ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ।
ਹਾਂ, ਮਹਿੰਦੀ ਦਿਖਾ ਦੇ ਕਹੀ ਲੱਗੀ, ਦਿਖਾਈਏ।
ਹਾਂ, ਤੇ ਐਡ ਵੀ ਦੇਖ ਲਿਆ ਕਰੋ ਹਨਾ, ਐਡ ਵੀ ਦੇਖ ਲਿਆ ਕਰੋ ਵੀ ਤੁਹਾਡੇ ਹਨਾ, ਤੇ ਐਡ ਦੇਖਣ ਨਾਲ ਹਨਾ ਕਿਸੇ ਗਰੀਬ ਪਰਿਵਾਰ ਦਾ ਕਹਿੰਦੇ ਹੁੰਦੇ ਭਲਾ ਹੋ ਜਾਂਦਾ।
ਮੈਂ ਐਡ ਵੀ ਆਈ ਹਾਂ।
ਤੇ ਆਪਾਂ ਨਾ ਸੱਚੀ ਦਿਲੋਂ ਕਹਿਣੀ ਹੈ ਮੈਂ, ਕੋਸ਼ਿਸ਼ ਅਸੀਂ ਹਮੇਸ਼ਾ ਇਹ ਕਰਦੇ ਹਾਂ ਵੀ ਅਸੀਂ ਵੀਡੀਓ ਹੰਡਰਡ ਪਰਸੈਂਟ ਬਹੁਤ ਵਧੀਆ ਅਪਲੋਡ ਕਰ ਸਕੀਏ, ਬਹੁਤ ਵਧੀਆ ਬਣਾ ਸਕੀਏ, ਕੋਸ਼ਿਸ਼ ਅਸੀਂ ਪੂਰੀ ਕਰਦੇ ਹਾਂ ਜੀ।
ਆ ਖਿੱਚੀ, ਆ ਸ਼ਾਲ ਥੱਲੇ ਖਿੱਚ ਦੇ, ਥੱਲੇ ਖਿੱਚ ਦੇ ਬਸ।
ਤੇ ਬਾਕੀ ਜੀ ਹਨਾ ਅੱਜ ਪ੍ਰੀਤ ਨੇ ਆਪਣੇ ਲਾਈ ਸੀ ਮਹਿੰਦੀ, ਤੇ ਆਹ ਹਾਂ ਸਟਿੱਕਰ ਨਾਲ ਅਸੀਂ ਲਾਈ ਸੀਗੀ ਮਹਿੰਦੀ, ਸਟਿੱਕਰ ਨਾਲ ਵੀ ਪ੍ਰੀਤ ਨੇ ਆਪਣੇ ਆਪ ਹੀ ਲਾਈ ਹੈ।
ਉਹ ਸਟੈਂ ਉਹ ਸਟਿੱਕਰ ਨਾਲ ਦੇਖੋ।
ਮੈਨੂੰ ਕਹਿੰਦੀ ਮੰਮੀ ਤੂੰ ਹੱਥ ਕਰ ਲੈ, ਮੈਂ ਲਾ ਦੇਣੀ ਹੈ। ਤੇ ਇਹ ਆਪਾਂ ਕਰਵਾ ਚੌਥ ਵਾਲੀ ਲਾਈ ਹੈ। ਪ੍ਰੀਤ ਕਹਿੰਦੀ ਮੰਮੀ ਚੱਲ ਤੂੰ ਕਰਵਾ ਚੌਥ ਵਾਲੀ ਲਾ ਲਾ ਹਨਾ, ਤੇ ਵੀ ਮੈਂ ਦੂਸਰੀ ਲਾ ਲੈਣੀ ਹੈ। ਪ੍ਰੀਤ ਨੇ ਹੋਰ ਲਾਈ ਹੈ। ਤੇ ਚਲੋ ਜੀ ਹਨਾ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਹਾਂ, ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ, ਸੋਹਣੇ ਸੋਹਣੇ ਕਰਿਓ ਜੀ ਕਮੈਂਟ।
ਵੀਡੀਓ ਦੇਖਣ ਲਈ।
Thank you ਮੇਰੀਆਂ ਧੀਆਂ ਨੂੰ ਇੰਨਾ ਪਿਆਰ ਕਰਨ ਵਾਸਤੇ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।